ਅੱਜ ਅਸੀਂ ਆਏ ਰਾਜਸਥਾਨ ਦੇ ਵਿੱਚ ਲੱਖਾ ਸਿਧਾਣਾ ਤੇ ਅਸੀਂ ਉਹਦੇ ਬਾਈ ਦੇ ਨਾਲ ਆਏ ਆ ਦੋ ਢਾਈ ਸੌ ਕਿਲੋਮੀਟਰ ਦਿੱਲੀੋਂ। ਇੱਥੇ ਅਸੀਂ ਇਹਨਾਂ ਨੂੰ ਕਹਿਣ ਆਏ ਕਿ ਬੈਰੀਅਰ ਜਿਹੜੇ ਭੰਨ ਦਿਓ, ਇਹ ਨਹੀਂ ਆਪਾਂ ਛੱਡਣੇ। ਇੱਥੇ ਬਹਿਣ ਦਾ ਇੱਕ ਰੁਪਈਏ ਦਾ ਫਾਇਦਾ ਕੋਈ ਨਹੀਂ ਜੇ, ਇਹਨੂੰ ਤੋੜ ਦਿਓ। ਤੇ ਬਾਈ ਹਰੀ ਗਾਂਹ ਉਹ ਲੰਘ ਲੈਂਦੇ ਹੋ, ਮਾੜੀ ਕੱਟ ਲਾ ਤੁਹਾਨੂੰ ਗੱਡੀ ਟੱਪ ਲੈਂਦੇ।
ਚੱਲ ਬਈ।
ਇਹ ਬਾਈ ਆਪਦੇ ਦਿਲ ਦੀਆਂ ਗੱਲਾਂ ਦੱਸੇਗਾ। ਬਾਈ ਦੱਸ ਕੀ ਗੱਲ ਏ?
ਬਈ ਅਸੀਂ ਹਨੂਮਾਨਗੜ੍ਹ ਤੋਂ ਆਏ ਆ, ਸਾਨੂੰ ਟਿਕਰੀ ਬਾਰਡਰ ਪੈਂਦਾ ਸੀ ਤਿੰਨ ਸੌ ਕਿਲੋਮੀਟਰ ਤੇ ਅਸੀਂ ਇੱਥੇ ਆਏ ਆ ਸਾਢੇ ਪੰਜ ਸੌ ਕਿਲੋਮੀਟਰ।
ਨੇੜੇ ਆ ਜਾ।
ਕਿਉਂ ਆਏ ਆ? ਵੀ ਸਾਡੇ ਰਾਜਸਥਾਨ ਦਾ ਵੀ ਕੁਝ ਹੋਊਗਾ, ਵੀ ਕਹਿਣਗੇ ਚੱਲ ਪੰਜਾਬ ਹਰਿਆਣੇ ਦਾ ਨਾਮ ਉਹਨਾਂ ਨਾਲ ਰਾਜਸਥਾਨ ਦਾ ਨਾਮ ਵੀ ਆਊਗਾ, ਚੱਲ ਚਾਚੇ ਤਾਏ ਦਾ ਮੁੰਡਾ ਹੀ ਬਣ ਜਾਂਗੇ ਅਸੀਂ, ਹਰਿਆਣਾ ਭਰਾ ਏ। ਤਾਂ ਅੱਜ ਸਾਢੇ ਤਿੰਨ ਸੌ ਪੰਜ ਸੌ ਕਿਲੋਮੀਟਰ ਆਏ, ਸਾਨੂੰ ਅੱਗੇ ਨਹੀਂ ਲੰਘਣ ਦਿੰਦੇ। ਪਹਿਲਾਂ ਅਸੀਂ ਜਿੱਦਣ ਆਏ ਆ ਉਦੋਂ ਸਾਰੇ ਇੱਥੇ ਸੌ ਬੰਦੇ ਸੀ, ਅੱਠ ਟਰਾਲੀਆਂ ਹੋਣਗੀਆਂ। ਅੱਜ ਕਹਿੰਦੇ, ਉਦੋਂ ਕਹਿੰਦੇ ਕਹਿੰਦੇ ਚੱਲ ਬੰਦਾ ਹੋ ਜਾਣ ਦੋ, ਚਾਰ ਪੰਜ ਹਜ਼ਾਰ ਬੰਦਾ ਹੋ ਜਾਣ ਦੋ, ਅੱਜ ਦਸ ਹਜ਼ਾਰ ਬੰਦੇ ਦੇ ਨੇੜੇ ਹੋ ਗਿਆ। ਅੱਜ ਕਹਿੰਦੇ ਆ ਤੋੜਨ ਨੂੰ ਤਾਂ ਕਹਿ ਦਿੰਦੇ ਆ ਨਹੀਂ ਨਹੀਂ ਹਜੇ ਟਾਈਮ ਨਹੀਂ ਗਾ, ਟਾਈਮ ਨਹੀਂ ਗਾ। ਇਹ ਜਿਹੜੀਆਂ ਇੱਥੇ ਪਾਰਟੀਆਂ ਬਣੀਆਂ ਵੀਆਂ, ਜਿਹੜੀਆਂ ਜਥੇਬੰਦੀਆਂ ਬਣੀਆਂ ਵੀਆਂ, ਉਹ ਸਾਨੂੰ ਅੱਗੇ ਲੰਘਣ ਨਹੀਂ ਦਿੰਦੀਆਂ। ਜੇ ਅਸੀਂ ਇਕੱਠੇ ਹੁੰਦੇ ਆ, ਯੂਥ ਇਕੱਠਾ ਹੁੰਦਾ ਹੈ, ਤੋੜਨ ਨੂੰ ਤਿਆਰ ਹੁੰਦੇ ਆ, ਤਾਂ ਸਾਡੇ ਕੋਲੇ ਆ ਕੇ ਕਹਿ ਦਿੰਦੇ ਆ ਤੁਸੀਂ ਆਰ ਐਸ ਐਸ ਦੇ ਬੰਦੇ ਹੋ, ਤੁਸੀਂ ਸਾਨੂੰ ਖਰਾਬ ਕਰਦੇ ਹੋ, ਤੁਸੀਂ ਇੱਥੋਂ ਦਾ ਮਾਹੌਲ ਖਰਾਬ ਕਰਦੇ ਹੋ, ਤੁਸੀਂ ਨਹੀਂ ਆਏ ਬੈਠਣਾ ਇੱਥੇ ਤਾਂ ਤੁਸੀਂ ਵਾਪਸ ਮੁੜ ਜਾਓ। ਸਾਡੇ ਹਨੂਮਾਨਗੜ੍ਹ ਦੀਆਂ ਮੰਨ ਕੇ ਚੱਲੋ ਤੀਹ ਪੈਂਤੀ ਟਰਾਲੀਆਂ ਵਾਪਸ ਮੁੜ ਗਈਆਂ ਉਡੀਕ ਉਡੀਕ ਕੇ। ਪੰਦਰਾਂ ਦਿਨ ਤਾਂ ਸਾਨੂੰ ਹੋ ਗਏ ਅੱਗੇ ਅੱਗੇ ਇੱਥੇ ਬੈਠੇ।
ਇਹ ਇਹਨਾਂ ਨੂੰ ਕੰਮ ਫਿੱਟ ਕਰ ਜਾਣਾ ਸੀ।
ਹਾਂ, ਉਹਨੂੰ ਤੇ ਟੱਪ ਜਾਣਾ ਸੀ।
ਜੇ ਕਿਤੇ ਅਸੀਂ ਨਾ ਨਾ ਹੁੰਦੇ ਤੇ ਤੁਸੀਂ ਨਾ ਹੁੰਦੇ ਤੇ ਇਹ ਨਾ ਹੁੰਦੇ ਤੇ ਆਹ ਨਾ ਹੁੰਦੇ, ਇਹਨਾਂ ਨੂੰ ਜੁੱਲੀ ਬਿਸਤਰਾ ਲੈ ਕੇ ਆਪਾਂ ਨੂੰ ਪਿੰਡ ਲੈ ਜਾਣਾ ਸੀ।
ਇਹ ਤਾਂ ਹੁਣ ਸੈਟਿੰਗ ਹੋ ਜਾਣੀ ਸੀ ਇਹਨਾਂ ਦੀ।
ਹਾਂ
ਇਹ ਤਾਂ ਕਦੇ ਦੇ ਬੈਗ ਫੁੱਲ ਹੋ ਜਾਣੇ ਸੀ। ਮੈਂ ਕਿਹੜਾ ਗੱਲਾਂ ਕਰ ਲੈਣਾ, ਗੁੱਸਾ ਚੜਦਾ।
ਪਹਿਲੀ ਗੱਲ ਤਾਂ ਇਹਨਾਂ ਨੇ ਬਾਰਡਰ ਨਹੀਂ ਸੀ, ਇਹਨਾਂ ਨੇ ਪੰਜਾਬ ਨਹੀਂ ਸੀ ਟੱਪਣਾ।
ਹਾਂ, ਨਹੀਂ ਟੱਪਦੇ ਬਾਈ, ਨਹੀਂ ਟੱਪਦੇ।
ਸਾਰੇ ਤੇ ਨਹੀਂ, ਸਾਰੇ ਤੇ ਨਹੀਂ, ਕੱਤੀ ਦੀ ਕੱਤੀ, ਇੱਕ ਦੋ ਨਹੀਂ, ਦੂਜਿਆਂ ਨੂੰ ਨਾਲ ਲੈ ਜਾਣੇ, ਰਗੜ ਦੇਣਾ ਸੀ।
ਅਸੀਂ ਤਾਂ ਬਈ ਤਿਆਰ ਬੈਠੇ ਆ ਵੀ ਸਾਨੂੰ ਇਸ਼ਾਰਾ ਕਰਨ। ਕਹਿ ਦਿੰਦੇ ਆ ਵੀ ਉੱਥੋਂ ਹੁਕਮ ਆਇਆ। ਇੱਕ ਦਿਨ ਜਿਹੜੀ ਆ ਰੋਡ ਬੰਦ ਕੀਤੀ ਹੈ ਰੋਂਗ ਸਾਈਡ ਵਾਲੀ, ਉਦੋਂ ਸਾਨੂੰ ਕਹਿੰਦੇ ਵੀ ਮੀਟਿੰਗ ਹੋਈ ਜਾਂਦੀ ਹੈ ਦਿੱਲੀ, ਪੰਜ ਮਿੰਟਾਂ 'ਚ ਤੁਹਾਨੂੰ ਦੱਸ ਦਾਂਗੇ ਕੀ ਹੁੰਦਾ ਹੈ। ਪੰਜ ਮਿੰਟਾਂ ਬਾਅਦ ਕਿਸੇ ਨੇ ਨਹੀਂ ਦੱਸਿਆ। ਇੱਥੇ ਠੰਡੇ ਕਰਕੇ ਬਾਤ
ਜਿਹੜੇ ਆ ਕਮੈਂਟ ਕਰਦੇ ਆ ਨਾ ਮੂੰਹ ਤੇ ਬੈਠੇ ਬਾਈ, ਸੋਸ਼ਲ ਮੀਡੀਆ ਦੇ ਉੱਤੇ ਅਸੀਂ ਬੋਲਦੇ ਆ, ਜੇ ਤੁਸੀਂ ਸਾਨੂੰ ਜੋ ਮਰਜ਼ੀ ਕਹਿ ਲਓ, ਨਹੀਂ ਅਸੀਂ ਇਹਨਾਂ ਨੂੰ ਉਹ ਵਿਗਨ ਦਿੱਤਾ। ਤੇ ਜੇ ਅਸੀਂ ਨਾ ਨਾ ਹੁੰਦੇ ਤੇ ਨਾ ਅਸੀਂ ਬੋਲਦੇ ਹੁੰਦੇ, ਕੁੱਤੇ ਤਰ੍ਹਾਂ ਨਾ ਭੌਂਕਦੇ ਹੁੰਦੇ, ਤੇ ਉਹਨੂੰ ਇਹਨਾਂ ਰਗੜੇ ਜਾਣੇ। ਕਮੈਂਟ ਕਰ ਦਿੰਦੇ ਜੇ ਜੁੱਲੇ 'ਚ ਬੈਠੇ ਟਿੱਪਣੀ ਐਵੇਂ ਕਰਦੇ ਜੇ, ਉਹਨੂੰ ਰਮਾਨ ਨਾਲ ਸਭ ਟਰਾਲੀਆਂ ਘਰੇ ਚਲੀਆਂ ਜਾਣੀਆਂ। ਇਹ ਅਸੀਂ ਰੋਜ਼ ਜਿਹੜਾ ਬੋਲਦੇ ਸਾਨੂੰ ਉਹਨਾਂ ਨੂੰ ਪਤਾ ਕਿ ਇਹਨਾਂ ਕੁੱਤੇ ਖਾਣੀ ਕਰਨੀ ਬੜੀ, ਜੇ ਕੰਮ ਗਲਤ ਨਾ ਕਰ ਬਈ ਐਵੇਂ ਗਾਂ ਚਲਾ ਕੰਮ।
ਇੱਥੇ ਤਾਂ ਬਈ ਘਰੇ ਬੈਠੇ ਕਮੈਂਟ ਕਰੀ ਜਾਂਦੇ ਆ, ਕਹਿ ਦਿੰਦੇ ਆ ਨਹੀਂ ਵਿਹਲੇ ਬੈਠੇ ਆ ਉੱਥੇ ਐਂ ਕਰਦੇ ਆ।
ਐਵੇਂ ਫਰੰਪਰੀਆ
ਬਈ ਇੱਥੇ ਠੰਡ 'ਚ ਬੈਠਣਾ ਵੀ ਬਹੁਤ ਔਖਾ ਹੈ।
ਹੂੰ, ਬਹੁਤ ਔਖਾ, ਬਹੁਤ ਔਖਾ।
ਅਤੇ ਉੱਥੇ ਤਾਂ ਵੀਡੀਓ ਦੇਖ ਕੇ ਹਰੇਕ ਹੀ ਕਹਿ
ਬਰਫ਼ ਜੰਮਦੀ ਹੈ ਨਾ
ਰੌਲਾ
ਦਿੰਦਾ ਬਈ
ਇੱਥੇ।
ਰੌਲਾ ਰੌਲਾ ਇਹ ਆ
ਬਰਫ਼ ਜੰਮਦੀ ਆ। ਕੱਲ ਵੀਡੀਓ ਪਾਈ ਸੀ,
ਬਾਈ ਦੋ ਬਾਈ ਗੱਲਾਂ।
ਰੌ- ਰੌਲਾ ਇਹ ਆ ਵੀ ਜੇ ਇਹ ਰਾਜਸਥਾਨੋਂ ਨੌਜਵਾਨ ਚੱਲ ਕੇ ਆਏ ਆ ਤੇ ਇਹਨਾਂ ਦੇ ਪਿੱਛੇ ਇਹਨਾਂ ਨੂੰ ਇਹ ਆ ਵੀ ਜੇ ਰਾਜਸਥਾਨੋਂ ਚੱਲ ਕੇ ਰਾਜਸਥਾਨ 'ਚ ਹੀ ਬਹਿ ਜਾਣਾ ਤੇ ਫਿਰ ਫਾਇਦਾ ਕੀ ਆ?
ਫਾਇਦਾ ਕੀ ਆ
ਸੋ ਬੇਨਤੀ ਇਹ ਆ ਜਥੇਬੰਦੀਆਂ ਨੂੰ, ਇਹਨਾਂ ਨੂੰ ਚੰਗੀ ਅਗਵਾਈ ਦਿਓ।
ਘਰੇ ਹੀ ਬੈਠਣ ਦਾ ਫਾਇਦਾ।
ਕੱਲ ਨੂੰ ਜੇ ਯੂਥ ਤੋਂ ਤੋਂ ਬੇਬਾਰਾ ਹੁੰਦਾ, ਫਿਰ ਤੁਸੀਂ ਕਹਿੰਦੇ ਹੋ ਇਹਨਾਂ ਦੇ ਧੱਬਾ ਲਾਉਂਦੇ ਹੋ। ਮੁੰਡਿਆਂ 'ਚ ਜੋਸ਼ ਆ, ਪਰ ਅੱਜ ਜੋਸ਼ ਜੋਸ਼ ਦੇ ਨਾਲ ਦੇਖੋ ਕਿੰਨੇ ਦਿਨ ਹੋ ਗਏ ਹੋਸ਼ ਵੀ ਰੱਖਿਆ ਉਹਨਾਂ ਨੇ।
ਇੱਥੇ ਜੀ ਇੱਥੇ ਤਾਂ ਝੰਡਿਆਂ ਪਿੱਛੇ ਲੜੀ ਜਾਂਦੇ ਆ।
ਜੇ ਹੋਸ਼ ਰੱਖਿਆ ਤੇ ਇਹਨਾਂ ਨੂੰ ਅੱਜ ਨੌਜਵਾਨਾਂ, ਲੱਖੇ ਵਰਗੇ ਨੌਜਵਾਨਾਂ ਦੀ ਅਗਵਾਈ ਦੀ, ਜਿਹਨੂੰ ਕਦੇ ਤੁਸੀਂ ਸਟੇਜ ਤੋਂ ਥੱਲੇ ਤਾਰਦੇ ਹੋ, ਕਦੇ ਉਹਨੂੰ ਟਾਈਮ ਨਹੀਂ ਦਿੰਦੇ। ਅੱਜ ਆਪਦਾ ਆਪਦਾ ਜਿਹੜਾ ਹੈਗਾ ਨਾ ਤੁਹਾਡਾ ਜਿਹੜਾ ਅਗਵਾਈ ਆ, ਉਹਨੂੰ ਸੁਚੱਜੇ ਢੰਗ ਨਾਲ ਚਲਾਓ ਤੇ ਤਾਂ ਜੋ ਇਹ ਆਪਾਂ ਇਹਨੂੰ ਸਿਰੇ ਲਾ ਸਕੀਏ। ਹੁਣ ਜੇ ਨੌਜਵਾਨ ਉੱਥੇ ਜਾਣਾ ਚਾਹੁੰਦੇ ਆ, ਟਿੱਕਰੀ ਤੇ ਸਿੰਘੂ ਦੋ ਜਗ੍ਹਾ ਇਕੱਠ ਹੋਇਆ ਵਾ, ਆਪਾਂ ਵੀ ਚਾਹੁੰਦੇ ਆ ਦਿੱਲੀ ਘੇਰਨੀ, ਤੇ ਫਿਰ ਇਹ ਨੌਜਵਾਨਾਂ ਨੂੰ ਅੱਗੇ ਲੰਘ ਲੈਣਾ ਚਾਹੀਦਾ। ਸੋ ਇਹ ਬੇਨਤੀ ਆ ਬਾਈ ਦੇ ਮਾਧਿਅਮ ਦੇ ਰਾਹੀਂ ਜਿੰਨੇ ਭਰਾ ਇਹਨੂੰ ਵੇਖਦੇ ਆ, ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਆਪਦੀ ਹਿੰਡ ਛੱਡੋ ਨੌਜਵਾਨ।
ਸਾਹ ਬਣਾਉਣੀ। ਇਹ ਆਨੇ ਨੇ ਅਸੀਂ ਤੇ ਬਾਈ ਦੋ ਚਾਰ ਦਿਨ ਵੇਖਣਾ, ਲੋਕੀ ਕਹਿੰਦੇ ਕੁੱਤੇ ਤਰ੍ਹਾਂ ਭੌਂਕ ਕੇ ਆ ਗਏ ਨੇ, ਰਾਸਤਾ ਨੂੰ ਹੀ ਮੋੜ ਆਏ ਨੇ, ਖਾ ਖੂ ਕੇ ਰੇਤਾ ਹੈ।
ਹਾਂ।
ਇਹ ਆਨੇ ਨੇ ਅਸੀਂ ਤਾਂ ਤੋੜਨੇ ਆ, ਮਾਰ ਕੇ ਟਰੈਕਟਰ ਭੰਨ ਕੇ ਜਾਣਾ। ਤੇ ਉਧਰੋਂ ਬਾਈ ਹੁਣ ਲੱਖਾ ਆ ਗਿਆ ਤੇ ਐ ਚੌੜੇ ਹੋਏ ਫਿਰਦੇ ਆ ਤੇ ਕਿਨੇ ਮੁੱਕੀਆਂ ਨਾਲ ਹੀ ਤੋੜਦੇ ਨੇ, ਇੰਨੇ ਨੇ ਦੁਖੀ ਉੱਤੇ ਮੈਨੂੰ ਆਂਦੇ।
ਹੂੰ, ਤੇ ਤਿਆਰ ਨੇ। ਹੂੰ। ਹੂੰ।
ਤੇ ਜਥੇਬੰਦੀਆਂ ਅੱਗੇ ਅਪੀਲ ਏ, ਆਪਦੀ ਇੱਜ਼ਤ ਬਾਈ ਆਪਦੇ ਹੱਥ ਹੁੰਦੀ ਏ ਤੇ ਬੇਫਾਇਦੀ ਐਵੇਂ ਬਿਨਾਂ ਗੱਲ ਤੋਂ ਗੋਣੀ ਹੁੰਦੇ ਕੋਈ ਵੱਸ ਨਹੀਂ।
ਹੂੰ। ਹੂੰ।
ਜੇ ਬਣੀ ਹੋਵੇ ਨਾ ਉਹਨੂੰ ਸੋਹਣੀ ਤਰ੍ਹਾਂ ਬਣੀ ਰੱਖਣਾ, ਬਿਨਾਂ ਰਹਿਣ ਦੇਣਾ ਚਾਹੀਦਾ।
ਆ ਆਪਦੇ ਹੱਥ ਹੁੰਦੇ ਆ ਇੱਜ਼ਤ ਆਪਦੇ।
ਤੇ ਜੇ ਉਹਨੂੰ ਗਵਾਉਣਾ ਤੇ ਕਹਿੰਦੇ ਥੋੜਾ ਮਿੰਟ ਦੇ ਵਿੱਚ ਇਹ ਜ਼ਬਾਨ ਰਾਜ ਤੇ ਬਹਾ ਦਿੰਦੀ ਏ, ਇਹ ਛਿੱਤਰ ਪਵਾ ਦਿੰਦੀ ਇੱਕ ਥਾਂ ਦੀ। ਇਹਨੂੰ ਇੱਜ਼ਤ ਨੂੰ ਬਣੀ ਰੱਖੀਏ।
ਬਾਕੀ ਜਦੋਂ ਸੰਗਤ ਦਾ ਏਕਾ ਇਸ ਚੀਜ਼ 'ਚ ਆ ਵੀ ਅਸੀਂ ਉੱਥੇ ਜਾਣਾ ਤੇ ਤੁਹਾਨੂੰ ਜਾਣ ਦੇਣਾ ਚਾਹੀਦਾ, ਸੰਗਤ ਨੂੰ ਰੋਕਣਾ ਨਹੀਂ ਚਾਹੀਦਾ।
ਤੇ
ਡਿਸਪਲਿਨ 'ਚ ਮੁੰਡੇ ਬੈਠੇ ਆ ਤੇ ਉੱਥੇ ਜੇਕਰ ਜਾ ਕੇ ਕਿਹੜਾ ਕੋਈ ਲੜਾਈ ਲੜਨੀ ਆ ਜੇ, ਜਦੋਂ ਤੁਸੀਂ ਜਿਹੜੀ ਗਾਂਹ ਅਗਵਾਈ ਦਿਓਗੇ ਉਹ ਹੋ ਜੂਗੀ। ਸੋ
ਇਹਨਾਂ ਯਾਰ ਸਾਨੂੰ ਕਿਹੜਾ, ਮੈਨੂੰ ਕਿਹੜਾ ਇਹਨਾਂ ਬੋਲਣ ਦਿੱਤਾ, ਜਿਹੜਾ ਮੈਨੂੰ ਇਹਨਾਂ ਦੀ ਝੇਪ ਪੈ ਗਈ ਨਾ ਮੈਨੂੰ ਉੱਥੇ ਫੜਾ ਕੇ ਮੈਕ ਬੋਲਣ ਦਿੱਤਾ ਹੈ। ਮੈਂ ਤਾਂ ਦੁਖੀ ਬੜਾ ਸਾਂ, ਮੈਨੂੰ ਤਾਂ ਪਤਾ ਨਹੀਂ ਕਿਵੇਂ ਖਿੱਚ ਖਿਚਾ ਕੇ ਨਾ ਬੱਧੀ ਰੱਖਿਆ, ਨਹੀਂ ਬੋਲਣ ਦਿੱਤਾ ਮੋਬਾਈਲ ਤੇ। ਤੇ ਮੈਂ ਤਾਂ ਬੜੇ ਦਿਨਾਂ ਦਾ ਉਦੋਂ ਦਾ ਹੀ ਆਣਾ ਨਹੀਂ ਮੈਂ ਅੱਗ ਕੱਢਾਂਗਾ, ਤੇ ਹੁਣ ਮੈਂ ਜਾ ਕੇ ਕੱਢ, ਮੈਂ ਕਹਿੰਦਾ ਸੰਘਰਸ਼ ਨਾ ਖਰਾਬ ਹੋਵੇ। ਬਾਈ ਸਿੱਧੀ ਗੱਲ ਬਾਈ ਲੱਖਾ ਫਿਰ ਸਾਨੂੰ ਉਹਦਾ ਡਰ ਰਹਿੰਦਾ, ਉਹਨਾਂ ਨਹੀਂ ਆਪਣੀ ਕਿਸਾਨ ਯੂਨੀਅਨ ਭਰਾ ਨੇ, ਉਹ ਆਂਦਾ ਨਹੀਂ ਬੋਲਣਾ ਤੁਹਾਨੂੰ, ਆਪਾਂ ਨਹੀਂ ਬੋਲਣ ਦੇਣਾ।
ਤੇ ਜਦੋਂ ਲੱਖੇ ਨੂੰ ਵੀ ਬੋਲਣੋਂ ਹਟਾਤਾ ਤੇ ਫਿਰ
ਮੈਂ ਤਾਂ ਭੜਕਾ ਦੇਣੀ ਸੀ ਉਹਨੂੰ, ਮੈਂ ਤਾਂ ਉਹਨੂੰ ਐ ਤਸੱਲੀ ਕਰਾ ਦੇਣੀ ਸੀ, ਰਗੜ ਦੇਣੇ ਸੀ ਫੜ ਕੇ ਸਾਰੇ।
ਹੂੰ, ਨਹੀਂ ਬੋਲਣ ਭੜਕਾ ਦੇ ਨੇ।
ਆਪਣਾ ਹੱਕ ਆ ਬਈ, ਆਪਾਂ ਲੈਣ ਜਾਵਾਂਗੇ ਯਾਰ
ਹਾਂ ਹਾਂ,
ਹੂੰ।
ਸਾਰਿਆਂ ਦਾ।
ਮੈਨੂੰ ਉੱਥੇ ਬੋਲਣ ਦਿੱਤਾ ਹੈ, ਦੂਜਿਆਂ ਨੂੰ ਬੋਲਣ ਦਿੱਤਾ, ਸੁਖਵਿੰਦਰ ਨੂੰ ਬੋਲਣ ਦਿੱਤਾ, ਸੁੱਖ ਨੂੰ ਬੋਲਣ ਦਿੱਤਾ।
ਨਹੀਂ।
ਫਿਰ ਅਸੀਂ ਕਿਹਾ ਸਾਨੂੰ ਨਾ ਬੋਲਣ ਦਿਓ, ਰੰਧਾਵੇ ਨਹੀਂ ਬੋਲਣ ਦਿੱਤਾ, ਸਾਨੂੰ ਨਾ ਬੋਲਣ ਦਿਓ, ਲੱਖੇ ਨੂੰ ਹੀ ਬੋਲਣ ਦਿਓ।
ਹੂੰ। ਉਹ ਬੋਲਣ ਦਾ ਤਾਂ ਰੌਲਾ ਹੀ ਨਹੀਂ ਕੋਈ, ਨਾ ਬੋਲਣ ਦੇਣ, ਘੱਟੋ ਘੱਟ ਅਗਵਾਈ ਤਾਂ ਚੱਜ ਦੀ ਦੇਣ।
ਅੱਛਾ ਜੇ ਬੋਲਣਗੇ
ਹਾਂ ਬਿਲਕੁਲ ਬਿਲਕੁਲ।
ਮੇਨ ਤਾਂ ਇਹ ਆ ਬੋਲਣ ਬੋਲਣ ਆਪਾਂ ਕਿਹੜਾ ਬੋਲਣਾ ਹੈ ਉੱਥੇ।
ਚੱਲ ਯਾਰ ਉਹ ਜਦੋਂ ਜੂਤ ਸੁਣਦਾ ਬਾਈ ਨੂੰ, ਇਹਨਾਂ ਦਾ ਸੁਣਦਾ ਨਹੀਂ, ਉਹ ਤੇ ਸੁਣਦਾ ਵਿਚਾਰੇ ਆਪਦਾ ਮੱਖੀਆਂ ਮਾਰ ਕੇ ਉੱਠ ਕੇ ਚਲੇ ਜਾਂਦੇ।
ਹੂੰ। ਹੂੰ।
ਸਵਾਦ ਵੀ ਆਉਂਦਾ ਨਾ ਗੱਲ ਸੁਣਦਾ ਸਾਰੀ।
ਅਸਲ 'ਚ ਪਤਾ ਉਹ ਉਹ ਵੀ ਫਸ ਗਏ ਹੁਣ, ਨਾ ਤਾਂ ਵਿਕ
ਅੱਜ ਬਾਈ ਆਇਆ,
ਹੈ
ਸਕਦੇ ਆ।
ਬਾਈ ਆਇਆ, ਸਾਰਾ ਯੂਥ ਇਕੱਠਾ ਹੋ ਗਿਆ।
ਹੂੰ।
ਯਾਰ
ਤੰਬੂਆਂ ਚੋਂ ਬਾਹਰ ਆ ਗਏ ਜੀ ਕਈ
ਅੱਗੇ ਕਦੇ ਨਹੀਂ ਨਾ ਇਕੱਠਾ ਹੋਇਆ ਸੀ।
ਹਾਂ।
ਦਿਨਾਂ ਤੋਂ ਨਹੀਂ
ਹੈ।
ਅੱਜ ਤਾਈਂ ਬਾਈ ਸਟੇਜ ਤੇ ਇਕੱਠ ਨਹੀਂ ਹੋਇਆ ਸੀ ਇੰਨਾ। ਬਾਈ ਆਇਆ ਉਹ ਸਾਰੇ ਇੱਕ ਬੰਦਾ ਨਹੀਂ ਰਿਹਾ।
ਬਾਈ ਜੀ ਆਂਦੇ ਨੇ ਕਿ ਰਾਜਸਥਾਨ ਵਾਲੇ ਸਟੇਜ ਤੇ ਇਕੱਠ ਨਹੀਂ ਤੇ ਹੋਇਆ, ਇਤਿਹਾਸ ਤੋੜਤਾ ਏ। ਅੱਜ ਵਾਲੀ ਤਰੀਕ ਨੇ, ਤੀਹ ਤਰੀਕ ਏ ਅੱਜ, ਤੀਹ ਤਰੀਕ ਨੇ ਅੱਜ ਇਤਿਹਾਸ ਤੋੜਤਾ ਫੜ ਕੇ, ਇਕੱਠ ਇੰਨਾ ਆਇਆ।
ਹਾਂ ਬਾਈ।
ਤੇ ਹੁਣ ਦੱਸੋ, ਇਹਨਾਂ ਨੂੰ ਲੋਕ ਸੁਣਨ ਆਏ ਕਿ ਲੱਖੇ ਨੂੰ ਸੁਣਨ ਆਉਂਦੇ ਨੇ?
ਹਾਂ।
ਆ ਮੈਂ ਯਾਰ ਫੇਰ ਆਖੇਗਾ ਸਾਰੀ ਉਮਰ ਇਹਨਾਂ ਨੇ।